ਸਰੋਵਰ ਦੇ ਬਿਲਕੁਲ ਸਾਹਮਣੇ ਤੇ ਬਹੁਤ ਸੋਹਣਾ ਪਵਿੱਤਰ ਗੁਰੂ ਘਰ ਬਣਾਇਆ ਹੈ ਜੀ ਨਾਨਕਸਰ ਠਾਠ।
ਰਾਮ ਪਰਮੇਸ਼ਰ ਦੇ ਜਸ ਨੂੰ ਗਾਵਨਾ ਕਰੋ ਔਰ ਸਵਾਦ ਸਭ ਵਿਸਾਰ ਦੇਵੋ।
ਧੰਨ ਧੰਨ ਬਾਬਾ ਮਹਾ ਹਰਨਾਮ ਸਿੰਘ ਜੀ, ਧੰਨ ਧੰਨ ਬਾਬਾ ਨੰਦ ਸਿੰਘ ਜੀ, ਧੰਨ ਧੰਨ ਬਾਬਾ ਈਸਰ ਸਿੰਘ ਜੀ,
ਭਾਵ ਤੇ ਪਦਾਰਥਾਂ ਦੇ ਸਵਾਦ
ਨਾਨਕਸਰ ਵਾਲੇ ਮਹਾਂਪੁਰਖਾਂ ਦੇ ਨਾਂ ਲਿਖੇ ਹੋਏ ਨੇ ਜੀ।
ਸਭ ਵਿਸਾਰ ਦੇਹੋ, ਤਿਆਗ ਦੇਹੋ, ਕਿਉਂਕਿ ਵਾਹਿਗੁਰੂ ਪਰਮੇਸ਼ਰ। ਚਰਨ ਕਮਲ ਬਸਾਏ ਹਿਰਦੈ,
ਸੋ ਕਥਾਵਾਚਕ ਭਾਈ ਸਾਹਿਬ ਲੱਗੇ ਹੋਏ ਨੇ ਜੀ, ਕਥਾ ਕਰ ਰਹੇ ਨੇ। ਬਹੁਤ ਸੋਹਣੀ ਕਥਾ ਹੋ ਰਹੀ ਹੈ।
ਏਕਸ ਸਿਉ ਲਿਵ
ਇਹ ਭਾਗ ਲੱਗੇ ਹਨ ਇਸ ਜਗ੍ਹਾ ਨੂੰ।
ਕਹੋ ਨਾਨਕ ਰਾਮ ਨਾਮ ਬਿਨ
ਬਹੁਤ ਹੀ ਪਵਿੱਤਰ ਗੁਰੂ ਘਰ, ਰਮਣੀਕ ਜਗ੍ਹਾ ਤੁਸੀਂ ਦੇਖ ਹੀ ਰਹੇ ਹੋ। ਬੜਾ ਜੀ ਲੱਗ ਰਿਹਾ ਇਸ ਜਗ੍ਹਾ ਤੇ, ਸ਼ਾਂਤੀ ਬਹੁਤ ਹੈ ਜੀ ਤੇ ਸਫਾਈ ਸਫਾਈ ਦਾ ਬਹੁਤ ਜ਼ਿਆਦਾ ਆ, ਕੋਈ ਅੰਤ ਨਹੀਂ ਸਫਾਈ ਵਿੱਚ।
ਅਵਰ ਸਗਲ ਬਿਧ
ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ। ਬੁੱਢਣ ਸ਼ਾਹ ਪੀਰ ਬਾਬਾ ਬੁੱਧੂ ਸਾਹਾ ਤੇ ਇੱਧਰ ਲੇਖਾ ਧਰਮਰਾਜ ਦਾ, ਪਕੜ ਚਲਾਇਨ ਦੂਤ ਜਮ ਕਿਸੇ ਨ ਦੀਨੀ ਭੇਤ। ਸੋ ਮਹਾਰਾਜ ਦੀ ਬਾਣੀ ਅਨੁਸਾਰ
ਇਸ ਕਰਕੇ
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਸਾਰ ਸਮੁੰਦਰ ਤੋਂ ਪਾਰ ਉਤਾਰਾ ਹੋਵੇ।
ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਆਪਾਂ ਆਏ ਸੀ ਇੱਥੇ ਰਿਸ਼ਤੇਦਾਰੀ 'ਚ ਮੋਗੇ, ਜਿਹੜਾ ਬਰਨਾਲਾ ਮੋਗਾ ਹਾਈਵੇ ਤੋਂ ਮੋਗੇ ਤੋਂ ਤਕਰੀਬਨ ਦਸ ਤੋਂ ਪੰਦਰਾਂ ਕਿਲੋਮੀਟਰ ਪਿੱਛੇ ਹੀ ਸੱਜੇ ਹੱਥ ਰੋਡ ਜਾਂਦੀ ਹੈ।
ਮੈਨੂੰ ਸਤਸੰਗ ਰੂਪੀ ਨੌਕਾ ਵਿੱਚ ਬਿਠਾਵੋ,
ਠਾਠ ਬਣਿਆ ਹੈ ਬੱਧਨੀ ਕਲਾਂ।
ਜਿਸ ਕਰਕੇ ਸੰਸਾਰ ਸਮੁੰਦਰ ਤੋਂ
ਸੋ ਆਓ, ਇੱਥੇ ਬਹੁਤ ਹੀ ਸੋਹਣਾ ਪਵਿੱਤਰ ਗੁਰੂ ਘਰ ਬਣਿਆ ਹੋਇਆ ਠਾਠ, ਤੇ ਨਾਲ ਨਾਲ ਮੈਂ ਦਰਸ਼ਨ ਕਰਦਾ ਤੇ ਤੁਹਾਨੂੰ ਵੀ ਦਰਸ਼ਨ ਕਰਾਈਏ ਜੀ।
ਪਾਰ ਉਤਾਰਾ ਹੋਵੇ।
ਇਹ ਮੇਨ ਹਾਈਵੇ ਜਾ ਰਿਹਾ ਜੀ ਬਰਨਾਲਾ ਮੋਗਾ ਅੰਮ੍ਰਿਤਸਰ, ਤੇ ਥੋੜਾ ਜਿਹਾ ਸਾਈਡ ਤੇ ਹਟ ਕੇ ਸੱਜੇ ਪਾਸੇ ਮੁੱਖ ਗੇਟ ਦੇਖ ਰਹੇ ਹੋ ਤੁਸੀਂ, ਤੇ ਇਹ ਖੇਤਾਂ ਦੇ ਵਿੱਚ ਨਾਲ ਹੀ ਆ ਛੋਟਾ ਜਿਹਾ ਸੂਆ ਬਣਿਆ ਹੈ।
ਏਕ ਤੈਨ ਕਿਛੋਰ ਨਾ ਜਾਣੇ ਚੌਰਿ ਪਾਵਤ ਆਗੀ ਰਹਾਉ।
ਇਹਦੇ ਨਾਲ ਨਾਲ ਸਾਹਮਣੇ ਦਰਬਾਰ ਸਾਹਿਬ ਠਾਠ
ਬਚਨ ਕਹੇ ਨੀ ਆਵੇ ਰਾਮ ਚਰਨ ਬੜ ਭਾਗੀ।
ਨਜ਼ਰ ਆ ਰਿਹਾ ਤੇ ਬਹੁਤ ਹੀ ਗੁਰੂ ਘਰ ਪਿਆਰਾ ਬਣਿਆ ਹੋਇਆ ਜੀ। ਚੱਲਦੇ ਹਾਂ ਤੇ ਦਰਸ਼ਨ ਕਰੀਏ ਆਪਾਂ।
ਏਕ ਮਨ ਕੋ ਕੋਈ ਵਡਭਾਗੀ ਉਸ ਵਾਹਿਗੁਰੂ ਦੀ ਸ਼ਰਨ ਵਿੱਚ ਆਉਂਦਾ ਹੈ।
ਸਾਹਮਣੇ ਦਰਬਾਰ ਸਾਹਿਬ ਨਜ਼ਰ ਆ ਰਿਹਾ ਹੈ ਤੇ ਇਸ ਟਾਈਮ ਕਥਾ ਚੱਲ ਰਹੀ ਹੈ ਦਰਬਾਰ ਸਾਹਿਬ ਦੇ ਅੰਦਰ। ਇਹ ਠਾਠ ਹੈ ਜੀ ਬਣਿਆ ਹੋਇਆ, ਨਾਨਕਸਰ ਠਾਠ ਬਦਨੀ ਕਲਾਂ। ਬਦਨੀ ਕਲਾਂ ਪਿੰਡ ਇੱਥੋਂ ਤਕਰੀਬਨ ਇੱਕ ਕਿਲੋਮੀਟਰ ਨਾਲ ਹੀ ਪਿੰਡ ਦੇ ਪਿੰਡ ਹੈ ਜੀ ਇਹ। ਤੇ ਇੱਧਰ ਬਾਹਰ-ਬਾਹਰ ਆ ਸੂਏ ਖੇਤਾਂ ਦੇ ਵਿੱਚ ਬਹੁਤ ਹੀ ਪਵਿੱਤਰ ਜਗ੍ਹਾ ਠਾਠ, ਖੁੱਲ੍ਹਾ ਡੁੱਲਾ ਗੁਰੂ ਘਰ ਬਣਿਆ ਹੋਇਆ ਜੀ। ਇੱਥੇ ਆਪਾਂ ਕਾਰ ਪਾਰਕਿੰਗ ਦੇ ਵਿੱਚ ਖੜਾ ਦਿੰਦੇ ਆ ਤੇ ਫਿਰ ਅੱਗੇ ਚੱਲਦੇ। ਗੱਡੀ ਆਪਾਂ ਪਾਰਕਿੰਗ 'ਚ ਖੜਾਤੀ। ਦੇਖੋ ਕਿੰਨੀ ਜਗ੍ਹਾ ਖੁੱਲ੍ਹੀ ਆ ਪਾਰਕ ਲਈ ਇੱਥੇ, ਤੇ ਕਾਫੀ ਖੁੱਲ੍ਹੀ ਜਗ੍ਹਾ।
ਬਚਨ ਕਰਦੇ ਹੈ।
ਮੈਂ ਪਹਿਲੀ ਵਾਰੀ ਆਇਆ, ਕਈ ਵਾਰੀ ਲੰਘਿਆ, ਮਨ ਕੀਤਾ ਪਰ ਅੱਜ ਟਾਈਮ ਦਿੱਤਾ ਮਹਾਰਾਜ ਨੇ। ਅਨੰਦ ਈਸ਼ਵਰ ਦਰਬਾਰ ਨਾਨਕਸਰ ਬੱਧਨੀ ਕਲਾਂ ਵਾਲਾ। ਤੇ ਇਹ ਹੈ ਜੀ ਦਰਬਾਰ ਸਾਹਿਬ ਦਾ ਗੇਟ, ਡਿਉਢੀ ਗੇਟ ਸਾਹਿਬ। ਸੋ ਦਰਸ਼ਨ ਕਰ ਰਹੇ ਹੋ ਤੁਸੀਂ ਡਿਉਢੀ ਗੇਟ ਸਾਹਿਬ ਦੇ। ਤੇ ਅਨੰਦ ਈਸ਼ਵਰ ਦਰਬਾਰ, ਜਿੱਥੇ ਹੁੰਦੇ ਨੇ ਬੇੜੇ ਪਾਰ। ਅੰਦਰ ਜਾ ਰਹੇ ਹਾਂ ਆਪਾਂ ਦਰਬਾਰ ਸਾਹਿਬ ਤੇ ਨਮਸਕਾਰ ਕਰਕੇ, ਤੇ ਜੋੜੇ ਘਰ 'ਚ ਜੋੜਾ ਜਮ੍ਹਾਂ ਕਰਾਤੇ ਆਪਾਂ ਨੇ। ਡਿਉਢੀ ਗੇਟ ਸਾਹਿਬ ਅੰਦਰਲਾ, ਤੇ ਇੱਥੇ ਨਵਾਂ ਵਿਆਹ ਹੈ ਜੋੜਾ ਵੀ ਆਇਆ ਨਮਸਕਾਰ ਕਰਨ।
ਕਿਰਪਾ ਕਰਕੇ ਆਪਣਾ ਨਾਮ ਜਪੋ। ਮੈਂ ਇਹ ਵੀ ਬੇਨਤੀ ਕਰਦਾ ਕਿ ਨਾਮ ਜਪ ਕੇ ਔਰ ਪ੍ਰਭੂ ਕੋ ਸਿਮਰਦੇ ਹੋਏ।
ਤੇ ਬਾਹਰਲੇ ਪਾਸੇ ਹੈ ਜੀ ਸਰੋਵਰ ਸਾਹਿਬ, ਤੇ ਸਰੋਵਰ ਸਾਹਿਬ 'ਚ ਜਾ ਕੇ ਆਪਾਂ ਪੰਜ ਇਸ਼ਨਾਨਾਂ ਕਰਕੇ ਫਿਰ ਅੰਦਰ ਨਮਸਕਾਰ ਕਰਦੇ ਹਾਂ। ਇੱਧਰ ਸਿੰਘਾਂ ਦੀ ਚਿੱਤਰਕਾਰੀ ਕਰੀ ਗਈ ਹੈ ਜੀ, ਦੇਖੋ ਬਹੁਤ ਸੋਹਣੀ ਚਿੱਤਰਕਾਰੀ ਜੰਗਾਂ ਯੁੱਧਾਂ ਦੇ ਮਾਹੌਲ ਦੀ।
ਸ੍ਰੀ ਗੁਰੂ ਜੀ ਕਹਿੰਦੇ ਹਨ ਕਿ ਗੁਰੂ ਨੇ ਭਰਮ ਖੋਇ ਦਿਆ, ਜੋਤੀ ਜੋਤ ਸਮਾਈ, ਔਰ ਪਰਮੇਸ਼ਰ ਜੋਤੀ ਨੇ ਇਹ ਜੋਤ ਭਾਵ ਚੇਤਨ ਸੱਤਾ ਸਮਾਏ ਗਏ।
ਵਾਹਿਗੁਰੂ, ਬਹੁਤ ਸੋਹਣਾ ਸਰੋਵਰ ਬਣਿਆ ਜੀ।
ਜੋ ਉਪਦੇਸ਼ ਕਰਦੇ ਬਚਨ ਕਰਦੇ ਹੈ, ਹੇ ਭਾਈ, ਰਸਨਾ ਕਰਕੇ RAM ਪਰਮੇਸ਼ਰ ਦੇ ਜਸ ਨੂੰ ਗਾਵਨਾ ਕਰੋ। ਰਸਨਾ ਕਰਕੇ
ਪਹਿਲਾਂ ਆਪਾਂ ਹੋਰ ਗੇਟ ਰਾਹੀਂ ਐਂਟਰੀ ਹੋਈ ਸੀ, ਇੱਧਰ ਦੇ ਵੀ ਜੋੜੀ ਗੇਟ ਰੱਖਿਆ ਗਿਆ ਜੀ ਸਰੋਵਰ ਦੇ ਬਿਲਕੁਲ ਸਾਹਮਣੇ। ਤੇ ਬਹੁਤ ਸੋਹਣਾ ਪਵਿੱਤਰ ਗੁਰੂ ਘਰ ਬਣਾਇਆ ਹੈ ਜੀ ਨਾਨਕਸਰ ਠਾਠ।
RAM ਪਰਮੇਸ਼ਰ ਦੇ ਜਸ ਨੂੰ ਗਾਵਨਾ ਕਰੋ ਔਰ ਸਵਾਦ ਸਭ ਵਿਸਾਰ ਦੇਵੋ।
ਧੰਨ ਧੰਨ ਬਾਬਾ ਮਹਾ ਹਰਨਾਮ ਸਿੰਘ ਜੀ, ਧੰਨ ਧੰਨ ਬਾਬਾ ਨੰਦ ਸਿੰਘ ਜੀ, ਧੰਨ ਧੰਨ ਬਾਬਾ ਈਸਰ ਸਿੰਘ ਜੀ,
ਭਾਵ ਤੇ ਪਦਾਰਥਾਂ ਦੇ ਸਵਾਦ
ਨਾਨਕਸਰ ਵਾਲੇ ਮਹਾਂਪੁਰਖਾਂ ਦੇ ਨਾਂ ਲਿਖੇ ਹੋਏ ਨੇ ਜੀ।
ਸਭ ਵਿਸਾਰ ਦੇਹੋ, ਤਿਆਗ ਦੇਹੋ, ਕਿਉਂਕਿ ਵਾਹਿਗੁਰੂ ਪਰਮੇ ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਸਵਾਦ। ਚਰਨ ਕਮਲ ਵਸਾਏ ਹਿਰਦੈ।
ਸੋ ਕਥਾਵਾਚਕ ਭਾਈ ਸਾਹਿਬ ਲੱਗੇ ਹੋਏ ਨੇ ਜੀ, ਕਥਾ ਕਰ ਰਹੇ ਨੇ। ਬਹੁਤ ਸੋਹਣੀ ਕਥਾ ਹੋ ਰਹੀ ਹੈ। ਬਹੁਤ ਹੀ ਖੁੱਲ੍ਹਾ ਡੁੱਲਾ ਦਰਬਾਰ ਸਾਹਿਬ।
ਕੇਵਲ ਇੱਕ ਪਰਮੇਸ਼ਰ ਤੇ ਹੀ ਦ੍ਰਿਸ਼ਟੀ ਲਗਾਓ। ਸੰਤਾਂ ਦੀ ਸੰਗਤ ਕਰਕੇ ਨਿਰਮਲ ਸੰਤਾਂ ਦੀ ਸੰਗਤ ਕਰਕੇ ਨਿਰਮਲ ਹੋਵੋ। ਫਿਰ
ਸੋ ਇੱਥੇ ਵੀ ਪਤਾਸੇ ਜਾਂ ਮਿਸ਼ਰੀ ਦਾ ਪ੍ਰਸ਼ਾਦ ਚੜ੍ਹਦਾ ਜੀ। ਇੱਥੇ ਕੋਈ ਮਾਇਆ ਗੋਲਕ ਦੇ ਵਿੱਚ ਨਹੀਂ ਪਾਈ। ਜ਼ਿਆਦਾਤਰ ਨਾਨਕਸਰ ਠਾਠ ਵਾਲੇ ਦਾ ਆਪਾਂ ਪਤਾ ਹੀ ਹੈ। ਤੇ ਸਾਹਮਣੇ ਪ੍ਰਕਾਸ਼ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ।
ਸਾਸ ਸਾਸ ਸਮਾਲ ਤੇਰਾ ਕਿ ਮੇਰੇ ਪ੍ਰਾਣ, ਇਹ ਮੇਰਾ ਜੀਉ, ਤਿਸ ਨੂੰ ਕੇਵਲ ਤੇਰਾ ਹੀ ਆਸਰਾ ਹੈ। ਤੂੰ ਨਿਥਾਵੈ ਥਾਉ, ਤੂੰ ਨਿਥਾਵਿਆਂ ਦਾ ਥਾਂ ਹੈ। ਸਮਾਲਣਾ ਕਰਾਂ, ਤੇਰਾ ਹੀ ਨਾਮ ਜਪਣਾ ਕਰਾਂ। ਸ੍ਰੀ ਗੁਰੂ
ਦਰਬਾਰ ਸਾਹਿਬ ਦੀਆਂ ਪਰਿਕਰਮਾ ਕਰ ਰਹੇ ਹਾਂ ਜੀ ਆਪਾਂ ਹੁਣ ਇਸ ਟਾਈਮ। ਤੇ ਇੱਧਰ ਕਮਰੇ ਬਣੇ ਹਨ ਬਹੁਤ ਸੋਹਣੇ, ਬਹੁਤ ਸੋਹਣਾ ਰੰਗ ਕਰਿਆ ਜੀ ਗੁਰੂ ਘਰ ਨੂੰ। ਬਹੁਤ ਪਿਆਰਾ ਗੁਰੂ ਘਰ ਹੈ ਜੀ। ਧੰਨ ਧੰਨ ਬਾਬਾ ਈਸਰ ਸਿੰਘ ਜੀ।
ਬਚਨ ਕਰਦੇ ਨੇ ਕਿ ਭਾਈ ਜੋ ਗੋਬਿੰਦ ਹੈ ਗੋਬਿੰਦ
ਇਹ ਮਹਾਂਪੁਰਖਾਂ ਦੇ ਸਥਾਨ ਨੇ ਜੀ।
ਕਿ ਜੋ ਮੈਂ ਗੋਬਿੰਦ
ਧੰਨ ਧੰਨ ਬਾਬਾ ਈਸਰ ਸਿੰਘ ਜੀ, ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ।
ਗੋਬਿੰਦ ਪੰਜਾਂ ਥਾਵਾਂ ਨੇ ਜੋ ਨਾਮ ਈਸ਼ਵਰ ਦਾ ਅੰਮ੍ਰਿਤ ਰੂਪ ਨਾਮ ਔਰ ਇਹ ਸੰਤਾਂ ਦੀ ਸੰਗਤ ਕਰਕੇ ਪ੍ਰਾਪਤ
ਇੱਧਰ ਸ਼ਹੀਦੀ ਸਿੰਘਾਂ ਦਾ ਸਥਾਨ ਬਣਿਆ ਹੋਇਆ ਜੀ।
ਪਰ ਗ੍ਰਹਿ ਸੁਖ ਵਿਸਰਾਮ।
ਵਾਹਿਗੁਰੂ।
ਬਚਨ ਕਰਦੇ ਹਨ ਕਿ ਊਤਮ ਕਥਾ
ਸ਼ੀਸ਼ਿਆਂ ਦੇ ਵਿੱਚ ਫੋਟੋ ਨਹੀਂ ਕਲੀਅਰ ਆ ਰਹੀ। ਇਸ ਜਗ੍ਹਾ ਤੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਅਤੇ ਈਸਰ ਸਿੰਘ ਜੀ ਨੇ ਚਰਨ ਪਾਏ। ਬਾਬਾ ਨੰਦ ਸਿੰਘ ਜੀ ਨੇ ਉੱਨੀ ਸੌ ਚਾਲੀ ਵਿੱਚ ਇੱਥੇ ਖਲੋ ਕੇ ਬਚਨ ਕੀਤੇ ਕਿ ਇਸ ਜਗ੍ਹਾ ਨੂੰ ਭਾਗ ਲੱਗਣਗੇ। ਸੋ ਬਚਨ ਪੂਰੇ ਹੋਏ ਜੀ। ਤੁਸੀਂ ਦੇਖ ਰਹੇ ਹੋ ਬੜੇ ਹੀ ਭਾਗ ਲੱਗੇ ਹਨ ਇਸ ਜਗ੍ਹਾ ਨੂੰ।
ਕਹੋ ਨਾਨਕ
ਬਹੁਤ ਹੀ ਪਵਿੱਤਰ ਗੁਰੂ ਘਰ, ਰਮਣੀਕ ਜਗ੍ਹਾ ਤੁਸੀਂ ਦੇਖ ਹੀ ਰਹੇ ਹੋ।
ਨਾਮ ਬਿਨ
ਬੜਾ ਜੀ ਲੱਗ ਰਿਹਾ ਇਸ ਜਗ੍ਹਾ ਤੇ। ਸ਼ਾਂਤੀ ਬਹੁਤ ਹੈ ਜੀ ਤੇ ਸਫਾਈ ਸਫਾਈ ਦਾ ਬਹੁਤ ਜ਼ਿਆਦਾ ਆ, ਕੋਈ ਅੰਤ ਨਹੀਂ ਸਫਾਈ।
ਅਵਰ ਸਗਲ ਬਿਧ ਕਿ ਸ਼ਾਸਤਰੋਂ ਕੋ ਸੋਧ ਕਰਕੇ, ਵੇਦੋਂ ਕੋ ਵੀ ਸੋਧ ਕਰਕੇ
ਸੋ ਮਹਾਂਪੁਰਸ਼ ਜਿੱਥੇ ਰੱਬ ਦੇ ਬੰਦੇ ਪੈਰ ਧੱਕਦੇ ਨੇ, ਉੱਥੇ ਜੀ ਜੰਗਲਾਂ ਵਿੱਚ ਮੰਗਲ ਵੀ ਲੱਗ ਜਾਂਦੇ ਨੇ। ਉੱਨੀ ਸੌ ਚਾਲੀ ਦੇ ਵਿੱਚ ਦੇਖੋ ਇਹ ਜਗ੍ਹਾ ਕਲਰ ਹੀ ਪਿਆ ਹੋਣਾ। ਸੋ ਮਹਾਂਪੁਰਖਾਂ ਦੇ ਇਹ ਜਗ੍ਹਾ ਹੈ ਜੀ। ਮਹਾਂਪੁਰਖ ਹੋਣ ਸਾਹਮਣੇ ਬਣੇ ਨੇ ਗੁਰੂ ਕੇ ਲੰਗਰ। ਇੱਥੋਂ ਆਪਾਂ ਨੇ ਪ੍ਰਸ਼ਾਦਾ ਛਕਿਆ ਜੀ ਤੇ ਗੁਰੂ ਸਾਹਿਬ ਨੇ ਨਾਲ ਮਿੱਠੇ ਦੇ ਵਿੱਚ ਖੀਰ ਖਵਾਈ ਆਪਾਂ ਨੂੰ ਮਹਾਂਪੁਰਖਾਂ ਦੇ ਲੰਗਰਾਂ ਚੋਂ। ਗੁਰੂ ਸਾਹਿਬ ਦੇ ਲੰਗਰ ਨੇ ਵੈਸੇ ਇਹ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਚਲਾਈ ਰੋਹ ਰੀਤ ਲੋਹ ਲੰਗਰ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਨਾਨਕ ਦਰਬਾਰ ਤੇ ਬੱਧਨੀ ਕਲਾਂ। ਦਰਬਾਰ ਸਾਹਿਬ ਦੇ ਨਾਲ ਹੀ ਕੰਧਾਂ ਤੇ ਦੇਖੋ
ਪਾਈ ਭਲੀ ਗੱਲ
ਕਿੰਨੀ ਸੋਹਣੀ ਚਿੱਤਰਕਾਰੀ ਕੀਤੀ ਹੈ। ਸੱਚਖੰਡ ਦਾ ਦ੍ਰਿਸ਼ ਦਰਸਾਇਆ ਗਿਆ ਹੈ।
ਛਾਪਾ ਖਸਮਾਂ
ਕੀਰਤਨ ਕਰਦੀਆਂ ਸੰਗਤਾਂ, ਤੂੰ ਹੀ ਨਿਰੰਕਾਰ।
ਸਹੀ ਤੇਰਾ ਫਰਮਾਨ ਕਿਨੇ
ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ। ਬੁੱਢਣ ਸ਼ਾਹ, ਪੀਰ ਬਾਬਾ ਬੁੱਧੂ ਸਾਹਾ ਤੇ ਹੋਰ ਸਿੱਖ ਸੰਗਤਾਂ, ਨਬੀ ਖਾਂ ਇਹਨਾਂ ਦੇ ਵਿੱਚ ਬੈਠੇ ਦਿਖਾਏ ਗਏ ਨੇ। ਚਿੱਤਰ ਦਰਸਾਉਂਦਾ ਜੀ। ਦੇਵੀ ਦੇਵਤੇ ਫੁੱਲ ਬਰਸਾ ਰਹੇ ਨੇ ਦੇਖੋ ਸੰਗਤਾਂ ਦੇ ਉੱਪਰ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ ਤਨ ਮਨ ਭਏ ਅਰੋਗਾ। ਇਸ਼ਨਾਨ ਘਰ ਆ ਤੇ ਇੱਧਰ ਸੇਵਾ ਬੀਬੀਆਂ ਕਰਦੀਆਂ ਝਾੜੂ ਪੋਚੇ ਦੀ। ਇੱਧਰ ਕਲਯੁਗ ਦਾ ਦ੍ਰਿਸ਼ ਦਾ ਹੈਗਾ ਜੀ ਦੇਖੋ ਸਾਹਮਣੇ। ਤੇ ਇਹ ਭਗਤੀ ਨਿਤਨੇਮੀ ਆਲੇ ਦੁਆਲੇ ਘੇਰਾ ਨਿਤਨੇਮ ਦਾ ਤੇ ਉਸ ਦੇ ਆਲੇ ਦੁਆਲੇ ਕ੍ਰੋਧ, ਕਾਮ, ਲੋਭ, ਮੋਹ, ਹੰਕਾਰ ਦਰਸ਼ ਇਹ ਚਿੱਤਰ ਨੂੰ ਦਰਸਾ ਰਿਹਾ ਜੀ। ਧਰਮਰਾਜ ਵੀ ਕਰੂ ਪੱਖਾ ਸੰਤਾਂ ਦੇ ਸੰਗ- ਸੰਤਾਂ ਸੰਗੀਆਂ ਦੇ ਨੂੰ। ਪੰਜ ਬਾਣੀਆਂ ਦਾ ਨਿਤਨੇਮ ਜ਼ਰੂਰੀ ਹੈ ਜੀ। ਇੱਧਰ ਲੇਖਾ ਧਰਮਰਾਜ ਦਾ, ਪਕੜ ਚਲਾਇਨ ਦੂਤ ਜਮ ਕਿਸੈ ਨ ਦੀਨੀ ਭੇਤ। ਸੋ ਮਹਾਰਾਜ ਦੀ ਬਾਣੀ ਅਨੁਸਾਰ ਜਮਕਾਲ ਸਹਿ ਸਿਰ ਡੰਡਾ ਹੀ। ਆਪਾਂ ਅਕਸਰ ਹੀ ਪੜ੍ਹਦੇ ਹਾਂ ਬਾਣੀ ਦੇ ਵਿੱਚ, ਹਜ਼ਾਰਾਂ ਕਤਲ ਕੀਤੇ, ਪਿਓ ਦਾ ਕਤਲ ਕੀਤਾ ਤੇਲ ਦੇ ਕੜਾਹੇ ਦੇ ਵਿੱਚ, ਉਹ ਦ੍ਰਿਸ਼ ਦਾ ਹੈ। ਇੱਧਰ ਧਰਮਰਾਜ ਜੀ ਸਜ਼ਾ ਦਿੰਦੇ ਹੋਏ ਪਾਪੀ ਬੰਦਿਆਂ ਨੂੰ। ਸੰਤਾ ਕਾ ਦੋਖੀ ਬਿਗੜ ਰੂਪ ਹੋ ਜਾਏ, ਸੰਤ ਕੇ ਦੋਖੀ ਕੋ ਦਰਗਹਿ ਮਿਲੈ ਸਜਾਏ। ਇਹ ਉਹ ਜਿਹੜਾ ਸੰਤਾਂ ਨੂੰ, ਮਹਾਂਪੁਰਖਾਂ ਨੂੰ, ਗੁਰੂਆਂ ਪੀਰਾਂ ਨੂੰ ਮਾੜਾ ਬੋਲਣਾ ਤਾਂ ਉਹਨੂੰ ਦਰਗਾਹ 'ਚ ਸਜ਼ਾ ਦੇਖੋ। ਹਜ਼ਾਰਾਂ ਹੀ ਬਿੱਸੂ ਤੇ ਸੱਪਾਂ ਨੇ ਡੰਗ ਮਾਰ ਰਹੇ ਨੇ। ਇੱਧਰ ਰਿਸ਼ਵਤਖੋਰੀ ਦੇ ਦੇਖੋ, ਸਿਰ ਤੋਂ ਖੋਪੜੀ ਤੋਂ ਫੜਿਆ ਰਾਖਸ਼ ਨੇ। ਬੰਦੇ ਦੀ ਰੂਹ ਐ ਕੱਢ ਕੇ ਲੈ ਜਾਂਦੇ ਨੇ ਦੇਖੋ ਚਿੱਤਰ। ਠੱਗੀ ਮਾਰ ਕੇ ਕੁਟੁੰਬ ਜਿਹੜਾ ਪਾਲਦਾ, ਲੇਖਾ ਦੇਣਾ ਤੇਰੀ ਜਾਨ ਨੂੰ। ਐ ਜਮਦੂਤ ਲੈ ਕੇ ਜਾਂਦੇ ਨੇ ਰੂਹ ਨੂੰ ਜੀ ਦੇਖੋ। ਇੱਧਰ ਸ਼ਰਾਬ ਪੀਂਦਾ, ਜੂਆ ਖੇਡਦਾ ਸੀ ਤੇ ਇਹ ਦ੍ਰਿਸ਼ ਨੂੰ ਦਰਸਾਇਆ ਗਿਆ। ਬਾਲ ਜਵਾਨੀ ਅਰ ਬਿਰਧ ਫੁੰਨ ਤੀਨ ਅਵਸਥਾ ਜਾਨ, ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ। ਛਾੜ ਖੜੋਤੇ ਖਿਨ ਮੈਂ ਜਿਨ ਸਿਉ ਲਾਗੇ ਹੇਤ। ਬਹੁਤ ਹੀ ਸੋਹਣਾ ਚਿੱਤਰ ਦਰਸਾਇਆ ਗਿਆ ਜੀ ਸਾਰੀ ਇਹ ਗੁਰੂ ਘਰ ਦੀ ਕੰਧ ਤੇ। ਬਹੁਤ ਸੋਹਣਾ ਗੁਰੂ ਘਰ ਹੈ ਜੀ, ਬਹੁਤ ਹੀ ਰਮਣੀਕ ਤੇ ਪਵਿੱਤਰ ਜਗ੍ਹਾ ਹੈ ਜੀ ਇਹ।
ਅੱਜ ਦੇ ਬਲੌਗ ਦੇ ਵਿੱਚ ਆਪਾਂ nanaksar darbar Badhni Kalan ਸੋ ਆਪ ਨੂੰ ਦਰਸ਼ਨ ਕਰਾਏ। ਬਹੁਤ ਹੀ ਪਵਿੱਤਰ ਗੁਰੂ ਘਰ ਸੀ ਤੇ ਕਮੈਂਟ ਵਿੱਚ ਦੱਸਿਓ ਤੁਹਾਨੂੰ ਇਹ ਗੁਰੂ ਘਰ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦਾ ਦਰਬਾਰ, ਜਿੱਥੇ ਧੰਨ ਧੰਨ ਬਾਬਾ ਨੰਦ ਸਿੰਘ ਜੀ, ਬਾਬਾ ਈਸਰ ਸਿੰਘ ਜੀ, ਮਹਾਂਪੁਰਖਾਂ ਵਰਗਿਆਂ ਦੇ ਚਰਨ ਪਏ ਨੇ, ਉਹ ਧਰਤੀ ਦੇ ਤੁਹਾਨੂੰ ਦਰਸ਼ਨ ਕਰਾਏ ਨੇ ਆਪਾਂ। ਤੇ ਵਲੌਗ ਦੇਖ ਕੇ ਦੱਸਿਓ ਕਮੈਂਟ ਵਿੱਚ ਤੁਹਾਨੂੰ ਕਿਵੇਂ ਲੱਗਿਆ। ਅੱਜ ਦੇ ਵਲੌਗ ਦੀ ਸਮਾਪਤੀ ਆਪਾਂ ਇੱਥੇ ਹੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।